ਦੂਰ ਪਰਦੇਸ ਜਾਣਾ ਹੈ, ਮਨ ਵਿੱਚ ਅਨੇਕ ਸਵਾਲ ਹਨ। ਇਹਨਾਂ ਸਵਾਲਾਂ ਦੇ ਜਵਾਬ ਦੇਣ ਵਾਸਤੇ, ਇਹਨਾਂ ਸਵਾਲਾਂ ਦੇ ਜਵਾਬ ਤਲਾਸ਼ਣ ਵਾਸਤੇ ਹੀ ਅਸੀਂ ਪ੍ਰੋਗਰਾਮ ਉਡਾਨ ਦੀ ਸ਼ੁਰੂਆਤ ਕੀਤੀ ਹੈ, ਤਾਂ ਕਿ ਉਡਾਨ ਤੋਂ, ਫਲਾਈਟ ਤੋਂ ਪਹਿਲਾਂ ਤੁਹਾਡੇ ਸ਼ੰਕੇ, ਸੰਸ਼ੇ, ਸ਼ੁਬੇ ਦੂਰ ਕੀਤੇ ਜਾ ਸਕਣ। ਸਾਥੀਓ, ਮੈਂ ਰਮਨ ਕੁਮਾਰ ਤੇ ਹਾਜ਼ਰ ਹਨ ਮੇਰੇ ਨਾਲ ਸਟੂਡੀਓ ਦੇ ਵਿੱਚ ਵੀਜ਼ਾ ਐਕਸਪਰਟ Arvinderpal Singh। ਸਵਾਗਤ ਹੈ ਜੀ।
ਬਹੁਤ ਸ਼ੁਕਰੀਆ ਸਰ। ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ, ਪ੍ਰੋਗਰਾਮ ਦੇ ਸ਼ੁਰੂ ਵਿੱਚ ਅਸੀਂ ਸਭ ਤੋਂ ਪਹਿਲਾਂ ਜਿਹੜੀ ਇੱਕ ਸ਼ੈਨਗਨ ਵੀਜ਼ਾ ਹੈ, ਇਸ ਨੂੰ ਲੈ ਕੇ ਜੀ ਇੱਕ ਖੁਸ਼ਖਬਰੀ ਹੈ, ਇਹ ਤੁਸੀਂ ਪਹਿਲਾਂ ਦਰਸ਼ਕਾਂ ਦੇ ਨਾਲ ਸਾਂਝਾ ਕਰ ਲਓ।
ਸ਼ੈਨਗਨ ਦੇ ਵਿੱਚ ਸਰ ਬੇਸਿਕਲੀ 27 Countries ਨੇ ਔਰ ਇਹ ਬਾਰਡਰ ਸ਼ੇਅਰਿੰਗ ਆ। ਤੁਸੀਂ ਇੱਕ ਮੁਲਕ ਤੋਂ ਵੀਜ਼ਾ ਲੈ ਕੇ ਤੁਸੀਂ 27 ਮੁਲਕਾਂ ਦੇ ਵਿੱਚ ਜਾ ਸਕਦੇ ਹੋ ਔਰ ਇਸ ਸਾਲ ਦੋ ਨਵੇਂ ਮੁਲਕ ਵਿੱਚ ਐਡ ਹੋਣ ਜਾ ਰਹੇ ਆ, ਇੱਕ ਰੋਮਾਨੀਆ ਆ, ਇੱਕ ਬੁਲਗਾਰੀਆ ਆ। ਔਰ ਇਹਦੇ ਨਾਲ ਹੁਣ ਅੱਗੇ ਤੁਸੀਂ ਇੱਕ ਵੀਜ਼ਾ ਲੈ ਕੇ 27 ਕੰਟਰੀ ਜਾ ਪਾਉਂਦੇ ਸੀ, ਹੁਣ ਤੁਸੀਂ 29 Countries ਜਾ ਪਾਓਗੇ। ਔਰ ਬੇਸਿਕਲੀ ਪੂਰੀ ਦੁਨੀਆ ਸਿਮਟ ਰਹੀ ਆ, ਪੂਰੀ ਦੁਨੀਆ ਇੱਕ ਛੋਟੇ ਰੂਪ ਦੇ ਵਿੱਚ ਆ ਰਹੀ ਆ, ਤਾਂ ਕਿ ਜਿਹੜਾ ਅਸੀਂ ਜਦੋਂ ਪ੍ਰਵਾਸੀ ਕਿਤੇ ਬਾਹਰ ਜਾਂਦੇ ਨੇ, ਅਸੀਂ ਵੱਧ ਤੋਂ ਵੱਧ ਸੈਰ ਸਪਾਟਾ ਕਰ ਸਕੀਏ ਔਰ ਪੂਰੇ ਦੁਨੀਆ ਦੇ ਮੁਲਕਾਂ ਦੀ ਇਕਨੋਮੀ ਕਿਤੇ ਨਾ ਕਿਤੇ ਮੋਬਿਲਾਈਜ਼ ਕਰਨ ਵਾਲਾ ਅੱਜ ਵੀ ਸਭ ਤੋਂ ਵੱਡਾ ਸੈਕਟਰ ਟੂਰਿਜ਼ਮ ਆ।
ਜੀ।
ਸੋ ਇਹਨੂੰ ਸਭ ਤੋਂ ਵੱਧ ਵੈਲਿਊ ਕੀਤਾ ਜਾਂਦਾ ਔਰ ਦੁਨੀਆ ਦੇ ਬਹੁਤ ਸਾਰੇ ਮੁਲਕਾਂ ਦੀ ਤਕਦੀਰ ਬਦਲੀ ਹੈ ਟੂਰਿਜ਼ਮ ਨੇ। ਪਿਛਲੇ ਅਗਰ ਅਸੀਂ ਦਹਾਕੇ ਦੇ ਵਿੱਚ ਵੇਖੀਏ, ਬਹੁਤ ਸਾਰੇ ਕੰਟਰੀਜ਼ ਜਿਹੜੇ ਵਰਲਡ ਮੈਪ ਦੇ ਉੱਪਰ ਦਿਖਾਈ ਨਹੀਂ ਦਿੰਦੇ ਸੀ, Thailand, Malaysia, Singapore, Indonesia, Hong Kong, Dubai, Mauritius ਔਰ ਯੂਰਪ ਇਸ ਤੋਂ ਪਹਿਲਾਂ ਬਹੁਤ ਖੂਬਸੂਰਤ ਪੇਸ਼ ਕੀਤਾ ਜਾਂਦਾ ਸੀ ਔਰ ਸਭ ਤੋਂ ਵੱਧ ਟੂਰਿਜ਼ਮ ਯੂਰਪ ਹੁੰਦਾ ਸੀ। ਕਿਤੇ ਨਾ ਕਿਤੇ ਯੂਰਪ ਦਾ ਹਿੱਸਾ ਸ਼ੇਅਰ ਇਹਨਾਂ ਕੰਟਰੀਜ਼ ਕੋਲ ਗਿਆ ਔਰ ਯੂਰਪ ਵਾਪਸ ਕਰ ਰਿਹਾ, ਵਾਪਸੀ ਕਰ ਰਿਹਾ ਕਿ ਅਸੀਂ ਆਪਣੇ ਪੁਰਾਣੇ ਮੁਕਾਮ ਦੇ ਉੱਪਰ ਆਈਏ ਕਿ ਜਿੱਥੇ ਵੱਧ ਤੋਂ ਵੱਧ ਸੈਰ ਸਪਾਟੇ ਲਈ ਲੋਕ ਆ ਸਕਣ ਔਰ ਯੂਰਪ ਦੀ ਇਕਨੋਮੀ ਨੂੰ, ਜਿਹੜਾ ਪੂਰਾ ਯੂਰਪੀਅਨ ਯੂਨੀਅਨ ਟ੍ਰੇਡ ਬਲਾਕ ਆ, ਉਹਦੀ ਮਜ਼ਬੂਤੀ ਹੋ ਸਕੇ, ਯੂਰੋ ਦੀ ਮਜ਼ਬੂਤੀ ਹੋ ਸਕੇ ਔਰ ਇਹਨਾਂ ਸਾਰੇ ਮੁਲਕਾਂ ਦੇ ਵਿੱਚ ਲੋਕ ਆ ਕੇ ਪੈਸੇ ਖਰਚ ਸਕਣ।
ਸੋ ਜੀ, ਜਿਸ ਤਰ੍ਹਾਂ ਆਪ ਜੀ ਨੇ ਆਖਿਆ ਹੈ, ਇਸ ਹੁਣ ਤੁਸੀਂ 27 ਦੀ ਥਾਂ ਤੇ ਯੂਰਪ ਦੇ ਦੋ ਹੋਰ ਮੁਲਕ, ਬੁਲਗਾਰੀਆ ਤੇ ਰੋਮਾਨੀਆ। ਰੋਮਾਨੀਆ ਦੀ ਗੱਲ ਚੱਲਦੀ ਹੈ ਤਾਂ ਮੈਨੂੰ ਬਹੁਤ ਪੁਰਾਣੀਆਂ ਪਿਛਲੇ ਕਿਤੇ ਓਲੰਪਿਕਸ ਦੀ ਯਾਦ ਆ ਜਾਂਦੀ ਹੈ, ਜਦੋਂ ਪਰਫੈਕਟ 10 ਦੇ ਵਿੱਚੋਂ 10 ਸਕੋਰ ਕੀਤੇ ਸੀ ਰੋਮਾਨੀਆ ਦੀ ਜਿਮਨਾਸਟ ਨਾਡੀਆ ਕੋਮਾਨੀਚੀ ਨੇ।
ਜੀ
ਹਾਂਜੀ, ਅਗਲੀ ਖਬਰ ਵੱਲ ਵਧਣਾ ਹੈ ਰਵਿੰਦਰ ਜੀ, ਉਹ ਇਹ ਹੈ ਕਿ ਇੱਕ ਪਾਸੇ ਤਾਂ ਇਹ ਹੈ ਕਿ ਸਮੁੱਚੀ ਦੁਨੀਆ ਦੇ ਵਿੱਚ ਪਿਛਲੇ ਕੁਝ ਇੱਕ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਇੰਡੀਆ ਦੀ ਜੋ ਇਕਨੋਮੀ ਹੈ, ਉਹ ਕਿਤੇ ਸਾਰਿਆਂ ਤੋਂ ਬਿਹਤਰ ਰਫ਼ਤਾਰ ਦੇ ਨਾਲ ਤਰੱਕੀ ਕਰ ਰਹੀ ਹੈ।
ਜੀ।
ਗਰੋਥ ਜਿਹੜੀ ਹੈ ਉਹ 6, 6.5, 7% ਤੇ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹੀ ਪੇਸ਼ੀਨਗੋਈ ਕੀਤੀ ਜਾ ਰਹੀ ਹੈ। ਲੇਕਿਨ ਦੂਜੇ ਪਾਸੇ ਅਸੀਂ ਇੱਕ ਤਾਜ਼ਾ ਖਬਰ ਜਿਹੜੀ ਬੀਤੇ ਹਫਤੇ ਦੀ ਉਹ ਦੇਖ ਰਹੇ ਹਾਂ ਕਿ ਬੀਤੇ 12 ਸਾਲਾਂ ਦੇ ਵਿੱਚ ਜਿਹੜੇ ਨਵੇਂ ਅੰਕੜੇ ਸਾਹਮਣੇ ਆਏ ਨੇ, ਐਗਜ਼ੈਕਟ ਨੰਬਰ ਹੈ ਜੀ 16,63,440 ਲੋਕਾਂ ਨੇ ਭਾਰਤੀ ਨਾਗਰਿਕਤਾ ਛੱਡੀ ਹੈ।
ਜੀ।
ਤੋ ਇੱਕ ਪਾਸੇ ਤਾਂ ਲੋਕ ਜਿਹੜੇ ਲੋਕ ਬਾਹਰ ਜਾ ਕੇ ਵਸੇ ਨੇ, ਉਹਨੂੰ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਹੋਰੀਂ ਆਖ ਰਹੇ ਕਿ ਇਹ ਸਾਡਾ ਇਹ ਥਿੰਕਿੰਗ ਬ੍ਰੇਨ ਜਿਹੜਾ ਹੈ, ਇਹ ਸਾਡੀ ਇੱਕ ਤਰ੍ਹਾਂ ਦਾ ਸਾਡਾ ਸਰਮਾਇਆ ਹੈ ਜਿਹੜਾ ਬਾਹਰਲੇ ਦੇਸ਼ਾਂ ਦੇ ਵਿੱਚ ਹੈ। ਤੇ ਕੁਝ ਜਿਹੜੇ ਦੂਜੀ ਸੋਚ ਰੱਖਦੇ ਨੇ, ਉਹ ਇਹ ਆਖ ਰਹੇ ਨੇ ਕਿ ਮੋਦੀ ਹੋਰਾਂ ਦੇ ਦੇਸ਼ ਦੇ ਲੋਕ ਭੱਜ ਰਹੇ ਨੇ, ਬਾਹਰ ਜਾ ਰਹੇ ਨੇ। ਤੁਸੀਂ ਇਸ ਖਬਰ ਨੂੰ ਕਿਵੇਂ ਦੇਖਦੇ ਹੋ?
ਸਰ, ਬੇਸਿਕਲੀ ਪੂਰੀ ਦੁਨੀਆ ਸਾਂਝਾ ਪਲੇਟਫਾਰਮ ਆ ਔਰ ਇਹਦੇ ਵਿੱਚ ਇਹ ਮਤਲਬ ਬਦਕਿਸਮਤੀ ਆ ਕਿ ਅਸੀਂ ਬਾਰਡਰਸ ਬਣਾਏ ਪਏ ਆ, ਇੱਕ ਦੂਜੇ ਨੂੰ ਰੋਕਿਆ ਪਿਆ। ਔਰ ਇਹ ਇੱਕ ਅਸੂਲ ਹੈ ਪੂਰੀ ਦੁਨੀਆ ਦਾ ਵੀ ਇੱਕ ਪਾਸੇ ਦੀ ਵਸੋਂ ਜ਼ਿਆਦੀ ਹੋਊਗੀ ਤਾਂ ਦੂਜੇ ਪਾਸੇ ਜਾਣਾ ਹੀ ਹੈ। ਪਿੰਡ ਛੋਟਾ ਪੈਂਦਾ, ਨਾਲ ਬਸਤੀਆਂ ਪੈਦਾ ਹੋ ਜਾਂਦੀਆਂ ਨੇ। ਸ਼ਹਿਰ ਜਦੋਂ ਟਾਈਟ ਹੋ ਜਾਂਦਾ ਤਾਂ ਆਲੇ ਦੁਆਲੇ ਆਬਾਦੀ ਵੱਧਦੀ ਆ। ਸੋ ਤੁਸੀਂ ਪੂਰੀ ਦੁਨੀਆ ਨੂੰ ਅਗਰ ਇਸ ਪਲੇਟਫਾਰਮ ਤੇ ਵੇਖੋਗੇ ਤਾਂ ਫਿਰ ਇਹ ਬਿਲਕੁਲ ਜਾਇਜ਼ ਆ। ਔਰ ਜਦੋਂ ਲੋਕ ਜਾਂਦੇ ਨੇ ਬਾਹਰ ਰਿਸੋਰਸਸ ਲਈ, ਬਾਹਰ ਰੁਜ਼ਗਾਰ ਲਈ, ਤੇ ਜਿੱਥੇ ਕਿਤੇ ਕਿਤੇ ਨੂੰ ਜਾ ਕੇ ਬਿਹਤਰ ਲਾਈਫ ਮਿਲਦੀ ਹੈ, ਉਹ ਜਾਂਦੀ ਹੈ। ਔਰ ਦੂਸਰੇ ਪਾਸੇ ਅਗਰ ਇਹਨੂੰ ਅਸੀਂ ਬਾਕੀ ਮੁਲਕਾਂ ਦੀ ਇਕਨੋਮੀ ਦੇ ਨਾਲ ਜੋੜੀਏ ਤਾਂ ਜਿਹੜੇ ਇੰਡੀਅਨਸ ਦੀ ਕੰਟਰੀਬਿਊਸ਼ਨ ਸਭ ਫੀਲਡਸ ਦੇ ਵਿੱਚ ਹੈ। ਔਰ ਇਹ ਪਹਿਲਾਂ ਜਿੰਨੇ ਲੋਕ ਸਾਡੇ ਬਾਹਰ ਜਾਂਦੇ ਸੀ, ਸਭ ਤੋਂ ਵੱਧ ਜਿਹੜਾ ਸਾਡਾ ਫੋਰਨ ਐਕਸਚੇਂਜ, ਫੋਰਨ ਰੈਵੀਨਿਊਜ਼ ਇਹਨਾਂ ਲੋਕਾਂ ਦੇ ਰਾਹੀਂ ਬਾਹਰੋਂ ਅੰਦਰ ਆਉਂਦਾ ਸੀਗਾ। ਜਿੰਨੇ ਲੋਕ ਬਾਹਰ ਜਾਂਦੇ ਸੀ, ਪੈਸਾ ਪਿੱਛੇ ਆਪਣੇ ਮੁਲਕ ਭੇਜਦੇ ਸੀ ਔਰ ਇਹ ਰਵਾਇਤ ਚਾਲੂ ਸੀ। ਹਾਂ, ਪਿਛਲੇ ਕੁਝ ਸਾਲਾਂ ਤੋਂ ਇਹ ਰਵਾਇਤ ਪੁੱਠੀ ਹੋਈ ਹੈ ਕਿ ਜਿਹੜੇ ਲੋਕ ਬਾਹਰ ਜਾ ਕੇ ਵਸਣ ਲੱਗ ਪਏ, ਨਾਲ ਪਰਿਵਾਰ ਵੀ ਲੈ ਕੇ ਜਾਣ ਲੱਗ ਗਏ।
ਇੱਥੋਂ ਵੀ ਪੈਸੇ ਲੈ ਕੇ ਜਾ ਰਹੇ।
ਹੁਣ ਇੱਥੋਂ ਪੈਸੇ ਦੀ ਮਨੀ ਡਰੇਨ ਥੋੜੀ ਜ਼ਿਆਦਾ ਹੋ ਗਈ ਹੈ।
ਉਹ ਮੇਰੇ ਕੋਲ ਅੰਕੜੇ ਤਾਂ ਨਹੀਂ ਕਿ ਪੰਜਾਬ ਨੂੰ ਲੈ ਕੇ ਤਾਂ ਖਬਰ ਆਉਂਦੀ ਰਹਿੰਦੀ ਕਿੰਨਾ ਪੈਸਾ ਸਿਰਫ ਕੈਨੇਡਾ ਵਰਗੀ ਕੰਟਰੀ ਦੇ ਵਿੱਚ ਕੀਤਾ ਜਾ ਰਿਹਾ, ਕਿ ਜਿਵੇਂ ਉੱਥੋਂ ਦੇ ਸਟੂਡੈਂਟਸ ਦੀ ਫਾਈਨੈਂਸਿੰਗ ਸਾਡੇ ਸਟੂਡੈਂਟਸ ਕਰਦੇ ਪਏ ਨੇ। ਲੇਕਿਨ ਇਹ ਜ਼ਰੂਰ ਹੈ, ਤਾਜ਼ਾ ਜਿਹੜੀ ਮੈਂ ਨਿਊਜ਼ ਦੇਖ ਰਿਹਾ ਸੀ, ਤੁਸੀਂ ਵੀ ਮੈਨੂੰ ਰੈਫਰ ਕੀਤੀ, ਔਰ ਸੰਜੇ ਬਾਰੂ ਹੋਰੀ ਜਿਹੜੇ ਫਾਰਮਰ ਐਡਵਾਈਜ਼ਰ ਰਹੇ ਪੀਐਮਓ ਦੇ ਵਿੱਚ, ਉਹਨਾਂ ਦੀ ਵੀ ਮੈਂ ਆਰਟੀਕਲ ਪੜ੍ਹ ਰਿਹਾ ਸੀ, ਉਸ ਦੇ ਵਿੱਚ ਜ਼ਿਕਰ ਸੀ ਕਿ ਅਜੇ ਵੀ ਹੁਣ ਜੋ ਲਾਸਟ ਈਅਰ ਦਾ ਅੰਕੜਾ ਹੈ ਕਿ ਜਿਹੜੇ ਲੋਕ ਬਾਹਰ ਵਿਦੇਸ਼ਾਂ 'ਚ ਭਾਰਤੀ ਵਸੇ ਹੋਏ ਨੇ, ਉਹਨਾਂ ਦੀ ਜਾਨਿਬ ਤੋਂ ਉਹਨਾਂ ਦੇ ਜ਼ਰੀਏ ਸਾਲਾਨਾ 125 ਬਿਲੀਅਨ ਡਾਲਰ ਇੱਥੇ ਆ ਰਹੇ ਨੇ।
ਜੀ, ਇਹ ਹਮੇਸ਼ਾ ਹੀ ਹੈ ਸਰ, ਕਿਉਂਕਿ ਕਿਤੇ ਨਾ ਕਿਤੇ ਅਸੀਂ ਆਪਣੀਆਂ ਰੂਟਸ ਨਾਲ ਜੁੜੇ ਹਾਂ।
ਵੱਡੀ ਰਕਮ ਹੈ।
ਔਰ ਬਹੁਤ ਵੱਡੀ ਰਕਮ ਆ। ਇਸ ਤੋਂ ਪਹਿਲਾਂ ਸਾਡਾ ਸਭ ਤੋਂ ਵੱਧ ਜਦੋਂ ਸਾਡੇ ਕੋਲ ਵਿਦੇਸ਼ੀ ਮੁਦਰਾ ਭੰਡਾਰ ਘੱਟ ਸੀ, ਉਦੋਂ ਵੀ ਸਭ ਤੋਂ ਵੱਧ ਜਿਹੜਾ ਪੈਸਾ ਬਾਹਰੋਂ ਆਉਂਦਾ ਸੀ, ਉਹ ਜਿੰਨੇ ਲੋਕ ਸਾਡੇ ਬਾਹਰ ਗਏ ਆ, ਪ੍ਰਵਾਸੀ ਗਏ, ਉਹਨਾਂ ਦੇ ਬਦੌਲਤ ਹੀ ਆਉਂਦਾ ਸੀ। ਔਰ ਜਦੋਂ ਸਾਡੇ ਇੱਥੇ ਪਿੰਡ ਚਮਕੇ ਆ, ਜਦੋਂ ਸਾਡੇ ਇੱਥੇ ਜਦੋਂ ਪਿੰਡਾਂ ਦੇ ਵਿੱਚ ਬਿਹਤਰ ਸਹੂਲਤਾਂ ਹੋਈਆਂ, ਉਹ ਵੀ ਕਿਤੇ ਨਾ ਕਿਤੇ ਪ੍ਰਵਾਸੀਆਂ ਦੇ ਕਰਕੇ ਹੋਈਆਂ। ਔਰ ਛੋਟੇ ਛੋਟੇ ਟੂਰਨਾਮੈਂਟਾਂ ਤੋਂ ਲੈ ਕੇ ਜਿੰਨੀਆਂ ਵੀ ਚਾਹੇ ਪਿੰਡਾਂ 'ਚ ਲਾਇਬ੍ਰੇਰੀਜ਼ ਬਣੀਆਂ, ਚਾਹੇ ਸਕੂਲਸ ਦਾ ਕਾਇਆਕਲਪ ਹੋਇਆ, ਜਿੰਨੇ ਵੀ NRIs ਆ, ਉਹਨਾਂ ਨੇ ਕੰਟਰੀਬਿਊਟ ਕੀਤਾ ਹੈ। ਸੋ ਅਸੀਂ ਉਹਨਾਂ ਦੇ ਕੰਟਰੀਬਿਊਸ਼ਨ ਨੂੰ ਮਤਲਬ ਓਹਲੇ ਨਹੀਂ ਕਰ ਸਕਦੇ। ਹਾਂ, ਤਾਜ਼ਾ ਸਥਿਤੀ ਅਲੱਗ ਹੈ ਥੋੜੀ ਬਹੁਤ ਕਿ ਲੋਕ ਜਾ ਕੇ ਪਿੱਛੇ ਮੁੜਨਾ ਘੱਟ ਚਾਹੁੰਦੇ ਆ, ਵਸਣਾ ਬਾਹਰ ਜ਼ਿਆਦਾ ਚਾਹੁੰਦੇ ਆ। ਔਰ ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਬਾਹਰ ਦੇ ਮੁਲਕ ਨੇ, ਉਹਨਾਂ ਦੀ ਵੀ ਸ਼ਾਬਾਸ਼ੀ ਆ ਕਿ ਉਹਨਾਂ ਨੇ ਇਹਨਾਂ ਨੂੰ ਬਿਹਤਰ ਅਵਸਰ ਦਿੱਤੇ, ਬਿਹਤਰ ਸੇਵਾਵਾਂ ਦਿੱਤੀਆਂ, ਬਿਹਤਰ ਰੁਜ਼ਗਾਰ ਦਿੱਤੇ, ਬਿਹਤਰ ਪਰਿਵਾਰਾਂ ਨੂੰ ਨਾਲ ਜੁੜਨ ਦੀ ਸਮਰੱਥਾ ਦਿੱਤੀ। ਔਰ ਕਿਤੇ ਨਾ ਕਿਤੇ ਅਸੀਂ ਸਵਾਰਥੀ ਆ, ਅਸੀਂ ਜਿੱਥੇ ਆਪਣਾ ਫਾਇਦਾ ਵੇਖਦੇ ਹਾਂ, ਅਸੀਂ ਸਾਰੇ ਉੱਥੇ ਰੁਕਦੇ ਹਾਂ। ਔਰ ਅਗਰ ਇਹਦਾ ਇੱਕ ਹੋਰ ਐਂਗਲ ਵੇਖੀਏ, ਤੁਸੀਂ ਦੇਖੋ ਅੱਗੇ ਪੰਜਾਬ ਸਾਡਾ ਇਕੱਲਾ ਛੋਟਾ ਹੁੰਦਾ ਹੁੰਦਾ ਇੰਨਾ ਛੋਟਾ ਰਹਿ ਗਿਆ। ਹੁਣ ਦੇਖੋ ਬਾਹਰ ਕਿੰਨੇ ਪੰਜਾਬ ਵਸਣ ਲੱਗ ਪਏ।
ਇਹ ਵੀ ਹੈ।
ਹੁਣ ਸਾਰੇ ਮੁਲਕਾਂ ਦੇ ਵਿੱਚ ਇੱਕ ਮਿੰਨੀ ਪੰਜਾਬ ਨਾਮ ਦਾ ਇੱਕ ਜਗ੍ਹਾ, ਕਿਤੇ ਟਾਊਨ ਹੈ, ਕਿਤੇ ਕਸਬਾ ਹੈ, ਕਿਤੇ ਕੋਈ ਪ੍ਰਾਂਤ ਹੈ, ਸੋ ਉਹ ਮਿੰਨੀ ਪੰਜਾਬ ਦੇ ਨਾਂ ਨਾਲ ਜਾਣੇ ਜਾਂਦੇ ਆ। ਪੰਜਾਬੀ ਉੱਥੋਂ ਦੀਆਂ ਕੰਧਾਂ ਤੇ ਲਿਖੀ ਹੈ, ਪੰਜਾਬੀ ਸੈਕੰਡ ਲੈਂਗੁਏਜ ਤੱਕ ਆ ਗਈ ਹੈ। ਸੋ ਅਸੀਂ ਅਗਰ ਉਸ ਐਂਗਲ ਤੋਂ ਵੇਖਾਂਗੇ ਤਾਂ ਇਹ ਪ੍ਰਫੁੱਲਤ ਹੋਣਾ ਕੋਈ ਮਾੜਾ ਨਹੀਂ ਹੈ, ਚੰਗਾ ਹੈ।
ਇੱਕ ਅਸੀਂ ਇੱਕ ਖਬਰ ਹੋਰ ਡਿਸਕਸ ਕਰਕੇ ਫਿਰ ਅਸੀਂ ਜਿਹੜੇ ਦਰਸ਼ਕਾਂ ਦੇ ਸਵਾਲਾਂ ਦੇ ਜਵਾਬ ਹੈ, ਜਿਵੇਂ ਮੈਂ ਜ਼ਿਕਰ ਕੀਤਾ ਸ਼ੁਰੂ ਵਿੱਚ, ਆਪ ਜੀ ਦੇ ਸ਼ੰਕੇ ਸੰਸ਼ੇ ਸ਼ੁਬੇ ਨੇ ਜਾਂ ਹੋਰ ਸਵਾਲਾਤ ਨੇ, ਉਹਦੇ ਬਾਰੇ ਡਿਸਕਸ।
ਜੀ ਜੀ ਜੀ
ਆਖਰੀ ਖਬਰ ਜਿਹੜੀ ਹੈ ਉਹ ਵੀ ਹੁਣ ਪ੍ਰੋਮੀਨੈਂਟ ਹੈ, ਕਿਉਂਕਿ ਪਿਛਲੇ ਹਫਤੇ ਅਸੀਂ ਪੈਰਿਸ ਵਾਲੀ ਖਬਰ ਕੀਤੀ ਸੀ।
ਜੀ ਜੀ ਜੀ
ਜਹਾਜ਼ ਜਿਹੜਾ ਦੁਬਈ ਤੋਂ ਨਿਕਾਰਾਗੁਆ ਜਾ ਰਿਹਾ, 4 ਦਿਨ ਰੋਕਿਆ ਔਰ ਉਲਟਾ ਉਹਨੂੰ ਉੱਥੋਂ ਜਿੱਥੋਂ ਉੱਡਿਆ ਉੱਥੇ ਨਹੀਂ, ਵਾਪਸ ਮੁੰਬਈ ਭੇਜਿਆ ਗਿਆ।
ਜੀ ਬਿਲਕੁਲ ਜੀ
ਕਾਫੀ ਜ਼ਿਆਦਾ ਲੋਕ ਉਹਦੇ 'ਚ ਪੰਜਾਬ ਦੇ ਤੇ ਫਿਰ ਗੁਜਰਾਤ ਦੇ ਸਨ।
ਜੀ।
ਹੁਣ ਇਹ ਜਿਹੜਾ ਡੰਕੀ ਰੂਟ ਹੈ ਔਰ ਰਾਜਕੁਮਾਰ ਹਿਰਾਨੀ ਜਿਹੜੀ ਫਿਲਮ ਆਈ ਹੈ, ਉਹ ਵੀ ਕਾਫੀ ਚੱਲਦੀ ਪਈ ਹੈ।
ਫਿਲਮ ਵੀ ਬਣੀ
ਸ਼ਾਹਰੁਖ ਖਾਨ ਦਾ ਕਿਰਦਾਰ ਵੱਡਾ ਹੈ ਉਹਦੇ 'ਚ, ਪੰਜਾਬ ਦੇ ਰੈਫਰੈਂਸਿਸ ਡਾਢੇ ਨੇ।
ਜੀ,
ਉਸ ਰੂਟ ਨੂੰ ਲੈ ਕੇ ਖਬਰ ਆ ਰਹੀ ਹੈ ਇੱਕ, ਉਹ ਜਿਸ ਤਰ੍ਹਾਂ ਕਿ ਕਿਸ ਤਰ੍ਹਾਂ ਇਹ ਆਪਾਂ ਇੱਥੋਂ ਪਹਿਲੋਂ ਇੱਥੋਂ 14,000 ਕਿਲੋਮੀਟਰ ਦੂਰ ਇਕੁਐਡੋਰ ਪਹੁੰਚਣਾ ਹੈ, ਉਹ ਕੋਲੰਬੀਆ ਹੈ, ਹੋਰ ਕੰਟਰੀਜ਼ ਨੇ, ਲੰਘ ਕਰਕੇ 100 ਖਤਰੇ ਮੁੱਲ ਲੈ ਕੇ ਜਾ ਕੇ ਮੈਕਸੀਕੋ US ਦੇ ਬਾਰਡਰ ਤੇ ਪਹੁੰਚਣਾ ਹੈ।
ਬਿਲਕੁਲ ਜੀ।
ਇਸ ਖਬਰ ਬਾਬਤ ਕੁਝ ਅੰਕੜੇ ਵੀ ਆਏ ਨੇ, ਉਹ ਅੰਕੜੇ ਕੀ ਨੇ ਔਰ ਇਹ ਖਬਰ ਕੀ ਹੈ, ਰੂਟ ਕੀ ਹੈ, ਇਹ ਬਹੁਤ ਵਿਸਥਾਰ ਵਿੱਚ ਨਾ ਦੱਸਿਓ, ਲੇਕਿਨ ਫਿਰ ਵੀ ਦਰਸ਼ਕਾਂ ਨੂੰ ਜਾਣੂ ਕਰਵਾਇਓ।
ਰਮਨ ਸਰ, ਜਦੋਂ ਤੋਂ ਡੰਕੀ ਫਿਲਮ ਆਈ ਆ ਉਦੋਂ ਤੋਂ ਇੱਕ ਖਾਸ ਚਰਚਾ ਦਾ ਵਿਸ਼ਾ ਬਣਿਆ ਹੋਇਆ, ਔਰ ਦੂਸਰਾ ਪੈਰਿਸ ਵਾਲਾ ਜਹਾਜ਼, ਇਹਨੇ ਅਗੇਨ ਅੰਕੜੇ ਪੈਦਾ ਕੀਤੇ ਨੇ। ਪਿਛਲੇ ਸਾਲ ਲਗਭਗ 7.25 ਲੱਖ ਲੋਕ ਇੰਡੀਆ ਤੋਂ ਗਏ ਨੇ 2 ਨੰਬਰ ਦੇ ਰੂਟ 'ਚ, ਡੰਕੀ ਰੂਟ ਦੇ ਵਿੱਚ, ਮੈਕਸੀਕੋ ਦੇ ਰਸਤੇ ਰਾਹੀਂ ਅਮਰੀਕਾ ਨੂੰ, ਔਰ ਜਿਨ੍ਹਾਂ ਨੇ ਬਾਰਡਰ ਕ੍ਰਾਸ ਕੀਤਾ ਆ, ਉਹਦੇ ਵਿੱਚੋਂ ਲਗਭਗ 1 ਲੱਖ ਦੇ ਕਰੀਬ ਉਹ ਲੋਕ ਨੇ ਜਿਨ੍ਹਾਂ ਨੂੰ ਡਿਪੋਰਟ ਕਰ ਦਿੱਤਾ ਗਿਆ ਆ।
ਅਮਰੀਕਾ। ਅੱਛਾ। ਹਾਂਜੀ ਜੀ।
ਔਰ ਪਿਛਲੇ ਅਗਰ ਕੁਝ ਦਹਾਕੇ ਦੀ ਗੱਲ ਕਰੀਏ, 50,000 ਦੇ ਕਰੀਬ ਨੌਜਵਾਨ ਨੇ ਜਿਹੜੇ ਰਸਤੇ 'ਚ ਗਏ ਆ, ਉਹ ਲਾਪਤਾ ਨੇ ਜਾਂ ਮਰ ਗਏ ਨੇ। ਸੋ ਜੋ ਉਹਨਾਂ ਦੀ ਡੈਥ ਹੋ ਚੁੱਕੀ ਆ ਜਾਂ ਉਹ ਲਾਪਤਾ ਨੇ। ਔਰ ਤੁਸੀਂ ਦੂਸਰੇ ਤਰੀਕੇ ਨਾਲ ਸੋਚੋ, ਜਿਹੜੇ ਲਾਪਤਾ ਨੇ ਉਹ ਵੀ ਅਸਲ 'ਚ ਨਹੀਂ ਹੈਗੇ। ਸੋ ਇਹ ਭਿਆਨਕ ਰੂਪ ਆ ਜਿਹਨੂੰ ਅਸੀਂ ਕਹਿੰਦੇ ਕਿ ਹਿਊਮਨ ਸਮਗਲਿੰਗ ਦਾ, ਇਹ ਉਹ ਰੂਪ ਆ ਜਿਹਦੇ ਵਿੱਚ ਬੰਦਿਆਂ ਨੂੰ ਸਮਗਲ ਕੀਤਾ ਜਾਂਦਾ। ਪਰ ਦੁਖਦਾਈ ਹੈ ਕਿ ਅੱਜ ਵੀ ਬਹੁਤ ਸਾਰੇ ਲੋਕ ਟਰਸਟ ਕਰਦੇ ਨੇ ਇਹਨਾਂ ਰੂਟਸ ਉੱਪਰ। ਹਾਲੇ ਵੀ ਸਾਡੇ ਬਹੁਤ ਸਾਰੇ ਲੋਕ ਸੋਚਦੇ ਨੇ ਸ਼ਾਇਦ ਸਹੀ ਤਰੀਕੇ ਨਾਲ ਜਾਣ ਦਾ ਰਸਤਾ ਉਹੀ ਹੈ, ਜਦਕਿ ਜਿਹੜੀ ਅੰਬੈਸੀ ਆ ਉਹ ਇਸ ਸਾਲ ਉਹਨੇ, ਅਗਰ ਅੰਬੈਸੀ ਤੇ ਅਸੀਂ ਅੰਕੜਿਆਂ ਦੇ ਉੱਪਰ ਜਾਈਏ, ਇਹ ਅਸੀਂ 2 ਨੰਬਰ ਦਾ ਜ਼ਿਕਰ ਕੀਤਾ ਹੈ, ਜਿਹੜਾ ਅੰਬੈਸੀ ਨੇ ਵੀਜ਼ਾ ਦਿੱਤਾ ਆ, ਉਹ 12 ਲੱਖ ਵੀਜ਼ਾ ਦਿੱਤਾ ਆ, ਹਰ ਮਹੀਨੇ ਦੇ ਵਿੱਚ 1 ਲੱਖ ਵੀਜ਼ਾ।
1 ਲੱਖ।
ਸੋ ਇਹ ਬਹੁਤ ਵੱਡਾ ਨੰਬਰ ਹੈ ਕਿ ਅਗਰ 12 ਲੱਖ ਵੀਜ਼ਾ ਸਾਨੂੰ ਸਿੱਧੇ ਰੂਪ 'ਚ ਮਿਲ ਰਹੇ, ਅਸੀਂ ਉਸ ਦੇ ਬਾਵਜੂਦ ਵੀ ਪੁੱਠੇ ਸਿੱਧੇ ਤਰੀਕੇ ਅਪਣਾ ਰਹੇ ਹਾਂ।
ਬੜਾ ਜ਼ਰੂਰੀ ਹੈ ਸਾਥੀਓ ਇਸ ਗੱਲ ਨੂੰ ਸਮਝਣਾ, ਕਿਉਂ ਇਹ ਜਿੰਨੇ ਕੁ ਲੋਕ ਉੱਦਾਂ ਵੀਜ਼ੇ ਦੀ ਗੱਲ ਕਰਦੇ ਪਏ ਨੇ, ਉਹਦੇ ਬਰਾਬਰ ਜੇਕਰ ਨਹੀਂ ਤਾਂ ਫਿਰ ਵੀ ਲੱਖਾਂ ਦੀ ਤਾਦਾਦ ਦੇ ਵਿੱਚ, ਆਪ ਜੀ ਨੇ ਜਿਵੇਂ ਜ਼ਿਕਰ ਕੀਤਾ, 7 ਲੱਖ ਤੋਂ ਬਾਅਦ 96,000 ਲੋਕਾਂ ਦਾ ਫੜਿਆ ਜਾਣਾ, ਹਾਂਜੀ, ਕਿੰਨਿਆਂ ਦਾ ਗਾਇਬ ਹੋ ਜਾਣਾ, ਪਤਾ ਹੀ ਨਹੀਂ।
ਜੀ।
ਗੁਜਰਾਤ ਦੇ ਪਰਿਵਾਰ ਦੀ ਵੀ ਖਬਰ ਆਈ ਸੀ।
ਜੀ
ਹਾਂਜੀ, ਇਹ ਜਿਹੜੇ ਮਨਹੂਸ ਏਜੰਟ ਹੈ ਨੇ, ਉਹਨਾਂ ਦੇ ਅੜਿੱਕੇ, ਉਹਨਾਂ ਦੇ ਹੱਥੀਂ ਪੈ ਕੇ ਉਹ ਜਿਹੜੇ ਹੈ ਕਿਵੇਂ ਕਿਸ਼ਤ ਦਰ ਕਿਸ਼ਤ ਦਿੰਦੇ ਜਾ ਰਹੇ ਨੇ, ਇੱਕ ਮੁਲਕ ਤੋਂ ਦੂਜੇ ਤੇ ਪਹੁੰਚ ਰਹੇ ਪਏ, ਤੀਜੇ ਤੇ ਪਹੁੰਚ ਰਹੇ ਪਏ, ਜਿਹਨੂੰ ਪੰਜਾਬੀ ਚ ਦੁਨਕੀ ਆਖਦੇ ਹਾਂ ਤੇ ਅਸੀਂ ਡੰਕੀ ਰੂਟ ਆਖਦੇ ਪਏ ਹਾਂ।
ਬਿਲਕੁਲ ਜੀ।
ਕਿਵੇਂ ਬਚਣਾ ਜ਼ਰੂਰੀ ਹੈ, ਨਾ ਤੁਸੀਂ ਆਪਣੇ ਆਪ ਨੂੰ ਅਜਿਹੇ ਖਤਰੇ ਦੇ ਵਿੱਚ ਪਾਓ। ਹਾਂਜੀ, ਸਾਫ਼ ਸੁਥਰੇ ਰਸਤੇ ਜਿਵੇਂ ਅਰਵਿੰਦਰਪਾਲ ਹੋਰੀਂ ਜ਼ਿਕਰ ਕਰਦੇ ਪਏ, ਇਹ ਨਹੀਂ ਕਿ ਤੁਸੀਂ ਇਹਨਾਂ ਦੇ ਕੋਲ ਹੀ ਆਉਣਾ ਹੈ, ਇਹਨਾਂ ਕੋਲ ਵੀ ਆ ਸਕਦੇ ਹੋ। ਹਾਂਜੀ, ਇਹਨਾਂ ਦੇ ਕੋਲ ਵੀ ਆ ਸਕਦੇ ਹੋ, ਲੇਕਿਨ ਕਿਸੇ ਇੱਕ ਜੈਨੂਅਨ ਕੰਸਲਟੈਂਟ ਕੋਲ ਜਾਓ, ਜੈਨੂਅਨ ਐਡਵਾਈਜ਼ਰ ਕੋਲ ਜਾਓ। ਔਰ ਖਬਰਾਂ ਅਸੀਂ ਹੁਣ ਹੋਰ ਨਹੀਂ ਕਰਾਂਗੇ ਜੀ, ਜ਼ਿਆਦਾ ਸਮਾਂ ਇੱਧਰ ਗੁਜ਼ਰ ਗਿਆ ਹੈ, ਇਹ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਹੁੰਦੇ ਨੇ, ਉਹਨਾਂ ਸਵਾਲਾਂ ਦਾ ਜ਼ਿਕਰ ਕਰਾਂਗੇ ਹੁਣ।
ਜੀ।
ਸੋ ਜੀ, ਕੁਝ ਜੋ ਖਬਰਾਂ ਸੀ ਉਹ ਤਾਂ ਹੋ ਗਈਆਂ, ਔਰ ਇਹ ਜਿਸ ਤਰ੍ਹਾਂ ਅਸੀਂ ਅਕਸਰ ਗੁਜ਼ਾਰਿਸ਼ ਕਰਦੇ ਹਾਂ ਕਿ ਤੁਸੀਂ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਪਾਰਟਿਸਪੇਟ ਕਰਨ ਵਾਸਤੇ, ਆਪਣੇ ਸਵਾਲਾਂ ਦੇ ਜਵਾਬ ਲੈਣ ਵਾਸਤੇ ਸਾਨੂੰ ਕਰ ਸਕਦੇ ਹੋ ਕਾਲ, ਕਿਸੇ ਵੇਲੇ ਵੀ ਕਰ ਸਕਦੇ ਹੋ। ਨੰਬਰ ਮੈਂ ਇੱਕ ਵਾਰੀ ਫਿਰ ਦੱਸਣ ਜਾ ਰਿਹਾ ਆਪ ਜੀ ਨੂੰ, 92168 92168 ਹੈ, 92168 92168। ਔਰ ਹੁਣ ਅਸੀਂ ਲਵਾਂਗੇ ਪਹਿਲਾ ਸਵਾਲ। ਸੋ ਜੀ, ਹਾਂਜੀ, ਕੌਣ ਬੋਲ ਰਹੇ ਹੋ ਜੀ? ਆਪਣਾ ਸਵਾਲ ਦੱਸੋ।
ਹੈਲੋ, ਹਾਂਜੀ ਸਰ, ਮੈਂ ਮ੍ਰਿਦੁਲ ਗੱਲ ਕਰ ਰਹੀ ਹਾਂ ਕਪੂਰਥਲਾ ਤੋਂ।
ਜੀ ਜੀ,
ਮੈਂ US ਦਾ ਸਟੱਡੀ ਵੀਜ਼ਾ ਅਪਲਾਈ ਕਰਨਾ ਚਾਹੁੰਦੀ ਹਾਂ।
US ਦਾ ਸਟੱਡੀ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਇਹੋ ਹੀ ਤੁਹਾਡਾ ਸਵਾਲ ਹੈ ਜੀ।
ਹਾਂਜੀ ਸਰ।
ਅਰਵਿੰਦਰਪਾਲ ਜੀ।
ਮ੍ਰਿਦੁਲ ਜੀ, ਆਪਣਾ ਪ੍ਰੋਫਾਈਲ ਦੱਸੋਗੇ ਤੁਸੀਂ ਸਾਨੂੰ?
ਸਰ, ਮੈਂ ਗ੍ਰੈਜੂਏਸ਼ਨ ਕੀਤੀ ਹੈ 2020 ਦੇ ਵਿੱਚ।
ਓਕੇ,
75% ਦੇ ਨਾਲ।
ਠੀਕ ਹੈ,
ਹਾਂਜੀ, ਔਰ ਮੇਰਾ ਆਈਲੈਟਸ ਸਕੋਰ ਹੈਗਾ 6.5, not less than 6।
ਬਹੁਤ ਵਧੀਆ। ਤੁਸੀਂ ਮਾਸਟਰਸ ਲਈ ਜਾ ਸਕਦੇ ਹੋ। ਗ੍ਰੈਜੂਏਸ਼ਨ ਕਿਸ ਫੀਲਡ ਦੀ ਹੈ ਤੁਹਾਡੀ?
ਗ੍ਰੈਜੂਏਸ਼ਨ ਮੈਂ ਆਰਟਸ ਕੀਤੀ ਹੈ, BA।
ਹਾਂ, ਤੁਸੀਂ masters MBA kind of programs ਲਈ ਜਾ ਸਕਦੇ ਹੋ, ਜਾਂ ਅਗਰ ਤੁਸੀਂ ਕਿਸੇ ਵੀ ਫਰਦਰ ਸਪੈਸ਼ਲਾਈਜੇਸ਼ਨ ਜਾਣਾ, US ਦੀਆਂ ਸਭ ਤੋਂ ਵੱਧ ਦੁਨੀਆ ਦੇ ਯੂਨੀਵਰਸਿਟੀਜ਼ ਨੇ ਔਰ ਸਭ ਤੋਂ ਵੱਧ ਇੰਟਰਨੈਸ਼ਨਲ ਸਟੂਡੈਂਟਸ ਅਗਰ ਅੱਜ ਦੇ ਸਮੇਂ ਵਿੱਚ ਵੀ ਆਪਾਂ ਗੱਲ ਕਰੀਏ ਤਾਂ ਉਹ US ਵਿੱਚ ਨੇ। ਲਗਭਗ 12 ਲੱਖ ਸਟੂਡੈਂਟ ਅੱਜ ਦੇ ਸਮੇਂ ਦੇ ਵਿੱਚ US ਦੇ ਵਿੱਚ ਨੇ, ਜੇ ਅੱਜ ਦੇ ਸਮੇਂ 'ਚ
ਪੜ੍ਹ ਰਹੇ ਨੇ।
ਠੀਕ ਹੈ।
ਪੜ੍ਹ ਰਹੇ ਨੇ। ਸੋ ਇਹ
ਔਰ ਸਰ, ਅਪਾਇੰਟਮੈਂਟਸ ਦਾ ਕੀ ਹੈਗਾ, ਮਿਲ ਰਹੀਆਂ ਨੇ?
ਅਪਾਇੰਟਮੈਂਟਸ ਤੁਹਾਨੂੰ ਸਾਡੀ ਅਸ਼ੋਰੈਂਸ ਹੈ, ਗਾਰੰਟੀ ਹੈ, ਤੁਹਾਨੂੰ ਅਪਾਇੰਟਮੈਂਟਸ ਤੇ ਕੋਈ ਪੈਸੇ ਨਹੀਂ ਦੇਣੇ ਪੈਂਦੇ, ਫ੍ਰੀ ਦੀਆਂ ਅਪਾਇੰਟਮੈਂਟਸ ਮਿਲਦੀਆਂ ਨੇ, because embassy ਕੋਈ ਪੈਸਾ ਚਾਰਜ ਨਹੀਂ ਕਰਦੀ। ਐਮਬੈਸੀ ਤੁਹਾਡੇ ਕੋਲ $185 ਚਾਰਜ ਕਰਦੀ ਹੈ ਔਰ ਇਹਦੇ ਉੱਪਰ ਬਹੁਤ ਸਾਰੇ ਏਜੰਟਸ ਤੁਹਾਡੇ ਕੋਲੋਂ 40-50 ਹਜ਼ਾਰ ਰੁਪਇਆ ਚਾਰਜ ਕਰ ਲੈਂਦੇ ਨੇ, ਉਹ ਗਲਤ ਕੰਮ ਹੈ। ਸੋ ਤੁਹਾਨੂੰ ਫ੍ਰੀ ਅਪਾਇੰਟਮੈਂਟਸ ਮਿਲਦੀਆਂ ਨੇ, ਫ੍ਰੀ ਟ੍ਰੇਨਿੰਗ ਮਿਲਦੀ ਹੈ। ਐਮਬੈਸੀ ਜਾਓਗੇ, ਹਰ ਸਵਾਲ ਪਤਾ ਹੋਊ, ਜਵਾਬ ਪਤਾ ਹੋਊ। ਵੀਜ਼ਾ ਲੈਣੇ ਬਹੁਤ ਆਸਾਨ ਨੇ, ਬਸ ਐਮਬੈਸੀ ਜਾਣ ਦਾ ਰੁਖ ਕਰੋ ਤੁਸੀਂ।
ਹਾਂ, ਬਸ ਬਚ ਬਚ ਕੇ ਰਹਿਣਾ ਔਰ ਰਾਈਟ ਕੰਸਲਟੈਂਟ ਕੋਲ ਜਾਣਾ ਹੈ, ਠੀਕ ਹੈ ਜੀ।
ਠੀਕ ਹੈ ਸਰ, ਮੈਂ ਤੁਹਾਨੂੰ ਆਫਿਸ ਮਿਲ ਸਕਦੀ ਹਾਂ?
ਹਾਂਜੀ, ਤੁਸੀਂ ਆਫਿਸ ਮਿਲ ਸਕਦੇ ਜੀ ਮੈਨੂੰ ਆ ਕੇ।
ਔਰ ਤੁਸੀਂ
ਠੀਕ ਹੈ ਸਰ, ਮੈਂ ਫਿਰ ਆਫਿਸ ਵਿਜ਼ਿਟ ਕਰ ਲੈਂਦੀ ਹਾਂ।
ਠੀਕ ਹੈ, ਸ਼ੁਕਰੀਆ ਜੀ।
ਜੀ। Thanks calling ਜੀ, thanks calling.
Okay sir, thank you sir.
ਔਰ ਅਸੀਂ ਹੁਣ ਅਗਲੀ ਕਾਲ ਲਵਾਂਗੇ ਜੀ। ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ, ਪੁੱਛੋ ਆਪਣਾ ਸਵਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਕੌਣ ਬੋਲ ਰਹੇ ਹੋ ਔਰ ਆਪਣਾ ਸਵਾਲ ਪੁੱਛੋ
ਹਾਂਜੀ ਸਰ, ਮੈਂ ਓਂਕਾਰ ਸਿੰਘ ਗੱਲ ਕਰ ਰਿਹਾ ਸਰ, ਕਪੂਰਥਲੇ ਤੋਂ।
ਜੀ।
ਹਾਂਜੀ ਸਰ, ਮੈਂ ਨਾ ਐਕਚੁਅਲੀ ਮੈਂ ASI officer ਹਾਂ ਤੇ ਮੇਰੀ ਸਿਸਟਰ US ਵਿੱਚ ਪੜ੍ਹਾਈ ਕਰ ਰਹੀ ਆ ਤੇ ਮੈਂ ਉਹਨੂੰ ਮਿਲਣ ਜਾਣਾ ਸੀਗਾ ਤੇ ਮੈਂ ਜਸਟ ਕਨਫਰਮ ਕਰ ਰਿਹਾ ਕਿ ਉਹਦੇ ਵਾਸਤੇ ਕੀ ਕੀ ਡਾਕੂਮੈਂਟੇਸ਼ਨ ਚਾਹੀਦੀ ਆ।
ਜੀ। ਸੋ ਜੀ, ਇਹ ਹੁਣ ਇਹਨਾਂ ਦੀ ਸਿਸਟਰ ਉੱਥੇ ਸਟੱਡੀ ਕਰ ਰਹੇ ਨੇ, ਇਹ ਉਹਨਾਂ ਨੂੰ ਮਿਲਣ ਜਾਣਾ ਚਾਹੁੰਦੇ ਨੇ।
ਜੀ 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 ਰਮਨ ਸਰ, ਜਿੰਨੇ ਵੀ ਗਵਰਨਮੈਂਟ ਅਫੀਸ਼ੀਅਲਸ ਨੇ, ਉਹਨਾਂ ਨੂੰ US ਜਾਣ ਲਈ, US ਇਕਲੌਤਾ ਡੈਸਟੀਨੇਸ਼ਨ ਹੈ, ਇੱਥੇ ਜਾਣ ਲਈ NOC department ਤੋਂ ਨਹੀਂ ਚਾਹੀਦੀ।
ਨਹੀਂ ਚਾਹੀਦੀ, ਅਕਸਰ ਚਾਹੀਦੀ ਹੁੰਦੀ ਹੈ।
ਹਾਂ, ਬਾਕੀ ਸਾਰੇ ਕੰਟਰੀਜ਼ ਨੂੰ ਅਸੀਂ ਅਪਲਾਈ ਕਰਦੇ ਹਾਂ, NOC ਤੇ ਲੀਵ ਚਾਹੀਦੀ ਹੁੰਦੀ ਹੈ। US ਨੂੰ ਅਗਰ ਅਸੀਂ ਅਪਲਾਈ ਕਰਨਾ ਤਾਂ ਇਹਨੂੰ NOC ਤੇ ਲੀਵ ਨਹੀਂ ਚਾਹੀਦੀ। ਸੋ ਅਸੀਂ ਤੁਹਾਨੂੰ ਇਹ ਦੱਸ ਰਹੇ ਕਿ ਕੀ ਨਹੀਂ ਚਾਹੀਦਾ ਔਰ ਉਸ ਤੋਂ ਬਾਅਦ ਤੁਸੀਂ ਨਾਰਮਲ ਅੰਬੈਸੀ ਜਾ ਕੇ ਇੱਕ ਫਾਰਮਲ ਇੰਟਰਵਿਊ ਦੇਣੀ ਹੈ, ਜਿਹਦੇ ਤੁਹਾਡੇ ਕੋਲ ਪੁੱਛਿਆ ਜਾਊਗਾ ਤੁਹਾਡੀ ਸਿਸਟਰ ਉੱਥੇ ਕੀ ਕੰਮ ਕਰਦੀ ਹੈ ਔਰ ਤੁਸੀਂ ਉਹਨੂੰ ਕਿਸ ਤਰੀਕੇ ਨਾਲ ਜਾਣਦੇ ਹੋ, ਤੁਹਾਨੂੰ ਉਹਦੇ ਅੱਜ ਦੇ ਹਾਲਾਤ ਪਤਾ ਨੇ, ਤੁਹਾਡੀ ਆਪਸ ਵਿੱਚ ਰਿਸ਼ਤੇ ਦੀ ਇੰਨੀ ਮਜ਼ਬੂਤੀ ਹੈਗੀ ਹੈ, ਕੁਝ ਇਹੋ ਜਿਹੇ ਸਵਾਲ ਕੀਤੇ ਜਾਣਗੇ ਅੰਬੈਸੀ ਤੋਂ।
ਠੀਕ ਆ।
ਉਸ ਤੋਂ ਬਾਅਦ ਤੁਹਾਨੂੰ ਵੀਜ਼ਾ ਗ੍ਰਾਂਟ ਹੋ ਜਾਏਗਾ।
ਇਹ ਵੀ ਹੈ ਜੀ ਜਦੋਂ
ਤੇ ਸਰ, ਇੰਟਰਵਿਊ ਦੀ ਤਿਆਰੀ ਤੁਸੀਂ ਕਰਵਾਓਗੇ?
ਹਾਂ, ਇਹੋ ਹੀ ਗੱਲ ਮੈਂ ਪੁੱਛਣ ਜਾ ਰਿਹਾ ਸੀ ਕਿ ਜਿਸ ਤਰ੍ਹਾਂ ਤੁਸੀਂ ਆਖਦੇ ਹੋ ਕਿ ਅਪਾਇੰਟਮੈਂਟ ਤੁਸੀਂ ਲੈ ਕੇ ਦਿੰਦੇ ਹੋ ਔਰ ਉਹਦਾ ਇੱਕ ਫਿਕਸ ਫੀਸ ਹੈ ਔਰ ਕੋਈ ਨਜਾਇਜ਼ ਕਿੰਨੇ ਪੈਸੇ ਏਜੰਟ ਲੈ ਲੈਂਦੇ ਨੇ, ਤੇ ਜਿਵੇਂ ਜਿਹੜੀ ਗੱਲਾਂ ਤੁਸੀਂ ਇਹਨਾਂ ਨੂੰ ਦੱਸਦੇ ਪਏ ਹੋ, ਅਪਾਇੰਟਮੈਂਟ ਲੈ ਕੇ ਦਿੰਦੇ ਹੋ ਤੇ ਫਿਰ ਤਿਆਰੀ ਵੀ ਕਰਵਾਉਂਦੇ ਹੋਵੋਗੇ ਥੋੜੀ ਜਿਹੀ?
ਜੀ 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 ਸਰ, ਸਾਡੀ ਜੌਬ ਹੈ ਬੇਸਿਕਲੀ, ਅਸੀਂ ਇੱਕ ਕੰਸਲਟੈਂਸੀ ਫੀਸ ਚਾਰਜ ਕਰਦੇ ਹਾਂ ਔਰ ਉਹਦੇ ਵਿੱਚ ਅਸੀਂ ਇਹਨਾਂ ਦੀਆਂ ਅਪਾਇੰਟਮੈਂਟਸ ਹੋ ਗਈਆਂ, ਟ੍ਰੇਨਿੰਗ ਹੋ ਗਈਆਂ, ਇਹਨਾਂ ਦੇ ਜਦ ਤੱਕ ਫਲਾਈ ਨਹੀਂ ਕਰਦੇ ਤਦ ਤੱਕ ਸਭ ਚੀਜ਼ਾਂ ਦੀ ਜ਼ਿੰਮੇਵਾਰੀ ਸਾਡੀ ਹੈ, ਕਿਉਂਕਿ ਅੰਬੈਸੀ ਤੁਹਾਡੇ ਲਈ ਨਵੀਂ ਹੈ, ਸਾਡੇ ਲਈ ਨਿੱਤ ਦਾ ਕੰਮ ਹੈ।
ਹਾਂਜੀ, ਹਾਂ,
ਸੋ ਤੁਸੀਂ ਅੰਬੈਸੀ ਜਾਓਗੇ, ਕੋਈ ਸਰਪ੍ਰਾਈਜ਼ਿੰਗ ਕੁਐਸਚਨਸ, ਕੋਈ ਸਰਪ੍ਰਾਈਜ਼ਿੰਗ ਸਿਚੁਏਸ਼ਨ, ਕੋਈ ਸਰਪ੍ਰਾਈਜ਼ਿੰਗ ਡਾਕੂਮੈਂਟੇਸ਼ਨ ਤੁਹਾਡੇ ਕੋਲ ਮੰਗ ਲਈ, ਇਹੋ ਜਿਹਾ ਕੁਝ ਨਹੀਂ ਹੁੰਦਾ।
ਹਾਂਜੀ
You will be professionally trained, ਤੁਹਾਨੂੰ ਹਰ ਚੀਜ਼ ਪਤਾ ਹੋਏਗੀ ਔਰ ਵੀਜ਼ਾ ਬਹੁਤ ਆਸਾਨ ਤਰੀਕੇ ਨਾਲ ਲੈ ਪਾਓਗੇ।
ਜੀ, ਠੀਕ ਹੈ ਜੀ। ਤੇ ਸਰ, ਇਹਦੇ ਵਿੱਚ IELTS ਦੀ ਰਿਕੁਆਇਰਮੈਂਟ ਤਾਂ ਨਹੀਂ ਮੈਨੂੰ ਕੋਈ ਆਇਲਸ
ਨਹੀਂ ਨਹੀਂ ਨਹੀਂ
ਜਿਹੜਾ ਵਿਜ਼ਿਟਰ ਹੈ ਉਹਦੇ ਵਾਸਤੇ,
ਕਰਨੀ ਪਏਗੀ ਐਪਲੀਕੇਸ਼ਨ ਲਗਾਉਣ ਵਾਸਤੇ?
ਨਹੀਂ ਨਹੀਂ ਸਰ, ਤੁਸੀਂ ਵਿਜ਼ਟਰ ਵੀਜ਼ੇ ਦੇ ਉੱਪਰ ਜਾਣਾ ਆ, ਉਹਦੇ ਲਈ ਕੋਈ ਰਿਕੁਆਇਰਮੈਂਟ ਨਹੀਂ।
ਵਿਜ਼ਿਟਰ ਵੀਜ਼ੇ ਵਾਸਤੇ ਨਹੀਂ ਹੈ ਜੀ। ਹਾਂ ਹਾਂ,
ਜੀ, ਠੀਕ ਹੈ ਸਰ। ਸਰ, ਤੁਹਾਡਾ ਆਫਿਸ ਆਪਣੇ ਕਪੂਰਥਲੇ ਜਾਂ ਜਲੰਧਰ ਆ?
ਜਲੰਧਰ, sultanpurlodhi, ਕਪੂਰਥਲਾ, ਤੁਸੀਂ ਤਿੰਨਾਂ ਆਫਿਸ ਕਿਸੇ ਜਗ੍ਹਾ ਵਿਜ਼ਿਟ ਕਰ ਸਕਦੇ ਜਿਹੜਾ ਤੁਹਾਨੂੰ ਨੇੜੇ ਸੂਟ ਕਰਦਾ।
ਜੀ, ਠੀਕ ਹੈ ਸਰ, ਮੈਂ ਵਿਜ਼ਿਟ ਕਰਦਾ ਸਰ। ਠੀਕ ਹੈ ਜੀ, thank you sir.
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ।
ਠੀਕ ਹੈ ਓਂਕਾਰ ਜੀ, ਸ਼ੁਕਰੀਆ ਆਪ ਜੀ ਦਾ। ਸੋ ਜੀ ਅਗਲਾ ਸਵਾਲ ਲੈ ਰਹੇ ਹਾਂ ਜੀ, ਹੁਣ ਦੇਖਦੇ ਹਾਂ ਕੌਣ ਕਾਲਰ ਹੈ। ਹਾਂਜੀ, ਕੌਣ ਬੋਲ ਰਹੇ ਹੋ ਜੀ? ਆਪਣਾ ਨਾਂ ਦੱਸੋ ਔਰ ਆਪਣਾ ਸਵਾਲ ਪੁੱਛੋ ਜੀ।
ਹਾਂਜੀ ਹਾਂਜੀ ਸਰ, ਮੈਂ ਗਿਨੀ ਗੱਲ ਕਰ ਰਹੀ ਹਾਂ ਸਰ ਮੈਂ।
ਜੀ, ਸਵਾਲ ਕੀ ਹੈ ਆਪ ਜੀ ਦਾ?
ਹਾਂਜੀ ਸਰ, ਮੈਂ ਯੂਕੇ ਟੂਰਿਸਟ ਵੀਜ਼ਾ ਬਾਰੇ ਪੁੱਛਣਾ ਸੀਗਾ ਸਰ।
ਯੂਕੇ ਟੂਰਿਸਟ ਵੀਜ਼ਾ ਬਾਰੇ ਇੰਨਾ ਸਵਾਲ ਹੈ ਤੁਹਾਡਾ ਜੀ, ਟੂਰਿਸਟ ਵੀਜ਼ਾ ਬਾਰੇ ਦੱਸੋ ਜੀ ਅਰਵਿੰਦਰਪਾਲ ਜੀ।
ਹਾਂਜੀ ਸਰ।
ਜੀ ਮੈਮ, ਤੁਹਾਡਾ ਪ੍ਰੋਫਾਈਲ ਤੇ ਕੰਮਕਾਰ ਕੀ ਕਰਦੇ ਹੋ, ਫੈਮਿਲੀ ਚ ਕੌਣ ਆ, ਥੋੜੀ ਜਿਹੀ ਸਾਨੂੰ ਜਾਣਕਾਰੀ ਚਾਹੀਦੀ ਹੈ ਇਹਦੇ ਬਾਬਤ।
ਹਾਂਜੀ ਸਰ, ਸਰ ਮੈਂ ਆਪਣਾ ਮੇਰਾ ਬੁਟੀਕ ਦਾ ਕੰਮ ਹੈਗਾ ਹੈ, ਮੈਂ ਉਹ ਕਰਦੀ ਹਾਂ ਸਰ।
ਓਕੇ, ਠੀਕ ਹੈ। ਤੁਹਾਡੇ ਕੋਲ ਕੰਮਕਾਰ ਦੇ ਰਿਲੇਟਡ ਡਾਕੂਮੈਂਟਸ ਚਾਹੀਦੇ ਨੇ, ਤੁਹਾਡਾ ਕੋਈ ਕੰਪਨੀ ਦੀ ਰਜਿਸਟ੍ਰੇਸ਼ਨ ਹੈਗੀ ਆ, ਉਹ ਰਿਕੁਆਇਰਮੈਂਟ ਹੈ, ਤੁਹਾਡੇ ਕੋਲ ਫਾਈਨੈਂਸ਼ੀਅਲ ਡਾਕੂਮੈਂਟ ਚਾਹੀਦੇ ਨੇ, ਤੁਹਾਡੇ ਕੋਲ ਇਨਕਮ ਟੈਕਸ ਰਿਟਰਨਸ ਚਾਹੀਦੀਆਂ ਨੇ ਔਰ ਐਂਡ ਆਫ ਦਾ ਡੇ ਅਸੀਂ ਸਿੱਧ ਕੀ ਕਰਨਾ ਹੁੰਦਾ ਕਿ ਤੁਹਾਡੇ ਕੋਲ ਅਫੋਰਡੇਬਿਲਟੀ ਹੈਗੀ ਆ ਪੈਸੇ ਖਰਚਣ ਦੀ, ਤੁਹਾਡੇ ਕੋਲ ਸੇਵਿੰਗ ਖਾਤੇ 'ਚ ਪੈਸੇ ਹੋਣੇ ਚਾਹੀਦੇ ਆ।
ਹਾਂਜੀ ਸਰ। ਹਾਂਜੀ। ਹਾਂਜੀ।
ਸੋ ਅਗਰ ਤੁਹਾਡੇ ਕੋਲ ਸੇਵਿੰਗ 'ਚ ਪੈਸੇ ਆ, ਤੁਸੀਂ ਪੈਸਾ ਕਮਾਉਂਦੇ ਹੋ, ਤੁਸੀਂ ਖਰਚ ਸਕਦੇ ਹੋ।
ਹਾਂਜੀ, ਠੀਕ ਹੈ ਸਰ।
ਇਹਦੀ ਤੁਸੀਂ ਇੱਕ ਮਿੰਟ, ਮੈਂ ਇੱਕ ਹੋ ਸਕਦਾ ਇਹਨਾਂ ਦੇ ਮਨ ਦੇ ਵਿੱਚ ਕੋਈ ਹੋਰ ਗੱਲ ਵੀ ਹੋਵੇ,
ਹਾਂਜੀ ਸਰ।
ਜੀ ਜੀ
ਲੇਕਿਨ ਮੈਂ ਨਾਲ ਇਹ ਗੱਲ ਪੁੱਛਣਾ ਜੋੜਨਾ ਕਿ ਅਕਸਰ ਜਦੋਂ ਵੀ ਅਸੀਂ ਵੀਜ਼ੇ ਦੀ ਗੱਲ ਕਰਦੇ ਹਾਂ ਤੇ ਬੈਂਕ ਅਕਾਊਂਟ ਦੇ ਵਿੱਚ ਪੈਸਿਆਂ ਦੀ ਗੱਲ ਆਉਂਦੀ ਹੈ, ਤੁਹਾਡੇ ਬੈਂਕ ਅਕਾਊਂਟ 'ਚ ਇੰਨੇ ਕੁ ਪੈਸੇ ਹੋਣੇ ਚਾਹੀਦੇ ਆ।
ਜੀ ਜੀ ਜੀ
ਉਹ ਫਿਰ ਕੀ ਹੈ ਕਿ ਲੋਕ ਆਰਜ਼ੀ ਤੌਰ ਤੇ ਮੌਕੇ ਤੇ ਕਿਸੇ ਨਾ ਕਿਸੇ ਢੰਗ ਨਾਲ ਆਪਣੇ ਅਕਾਊਂਟ 'ਚ ਪੈਸੇ ਪਾ ਲੈਂਦੇ ਹੈ।
ਜੀ
ਜਦੋਂ ਤੁਸੀਂ ਵੀਜ਼ੇ ਵਾਸਤੇ ਜਾਂਦੇ ਹੋ, ਤੁਹਾਡੇ ਕੋਲੋਂ ਡਾਕੂਮੈਂਟ ਮੰਗਦੇ ਨੇ ਐਮਬੈਸੀ ਵਾਲੇ, ਉਹ ਇਹ ਗੱਲ ਨਹੀਂ ਦੇਖਦੇ ਕਿ ਇੱਕਦਮ ਇਹ ਥੋੜੇ ਹੀ ਦਿਨਾਂ, ਪਿਛਲੇ ਦਿਨਾਂ 'ਚ ਪੈਸੇ ਕਿੱਥੋਂ ਆ ਗਏ?
ਬਿਲਕੁਲ ਸਰ। ਸਰ, ਬੇਸਿਕਲੀ ਹੈ ਕਿ ਜਦੋਂ ਅਸੀਂ ਆਪਣੀਆਂ ਫਾਈਨੈਂਸ਼ੀਅਲ ਕੰਡੀਸ਼ਨਸ ਪ੍ਰੂਵ ਕਰਦੇ ਹਾਂ, ਅਸੀਂ ਫਾਈਨੈਂਸ਼ੀਅਲ ਟਾਈਜ਼, ਉਹਨੂੰ ਅਸੀਂ ਸੋਸ਼ਲ ਤੇ ਇਕਨੋਮਿਕ ਟਾਈਜ਼ ਬੋਲਦੇ ਹਾਂ।
ਹਾਂ
ਟੈਕਨੀਕਲੀ ਸੋਸ਼ਲ ਟਾਈਜ਼ ਹੁੰਦੀਆਂ ਕਿ ਤੁਹਾਡਾ ਆਪਣੇ ਸਮਾਜ ਦੇ ਨਾਲ ਜੁੜਾਵ, ਇਕਨੋਮਿਕ ਟਾਈਜ਼ ਨੇ ਕਿ ਤੁਸੀਂ ਇੱਥੇ ਵੈਲ ਆਫ ਹੋ।
ਹਾਂ,
ਔਰ ਵੈਲ ਆਫ ਦਾ ਮਤਲਬ ਇਹੀ ਹੈ ਕਿ ਅਗਰ ਤੁਹਾਡੇ ਕੋਲ ਇੰਸਟੈਂਟ ਮਨੀ ਆਈ ਆ, ਉਹ ਕੁਐਸਚਨ ਹੈ ਉੱਥੇ।
ਕੁਐਸਚਨੇਬਲ ਹੈ।
ਔਰ ਤੁਹਾਡੇ ਕੋਲ ਜਿਹੜੇ ਪੈਸੇ ਹੋਣੇ ਚਾਹੀਦੇ, ਉਹ ਆਰਾਮ ਨਾਲ ਜਿੱਦਾਂ ਤੁਹਾਡੀ ਆਮਦਨ ਆਉਂਦੀ ਹੈ, ਉੱਦਾਂ ਤੁਹਾਡੇ ਖਾਤਿਆਂ 'ਚ ਪੈਸੇ ਆਉਣ। ਯੂਕੇ ਬਹੁਤ ਆਸਾਨੀ ਨਾਲ ਵੀਜ਼ਾ ਦਿੰਦਾ ਆ। ਜਦੋਂ ਇੰਸਟੈਂਟਲੀ ਇਕੱਠੇ ਪੈਸੇ ਪਾਉਂਦੇ ਹੋ, ਉਹਦੇ ਦਿੱਕਤ ਦਿੰਦਾ ਯੂਕੇ।
ਜਿਸ ਤਰ੍ਹਾਂ ਹੁਣ ਮਤਲਬ ਕਰੀਬ ਲਾਈਕ ਜਿਸ ਤਰ੍ਹਾਂ ਕਿ ਇਤਮਿਨਾਨ ਦੇ ਨਾਲ ਤੁਸੀਂ ਇੱਥੇ ਇੱਕ ਬਿਹਤਰ ਢੰਗ ਨਾਲ ਜ਼ਿੰਦਗੀ ਜੀਂਦਿਆਂ ਹੋਇਆਂ ਲੰਮੇ ਸਮੇਂ ਦੇ ਵਿੱਚ ਆਪਣਾ ਕੈਸ਼ ਜਿਹੜਾ ਹੈ ਉਹ ਬਿਲਡ ਕੀਤਾ ਹੈ, ਕਿੰਨਾ ਕੁ ਜਿਹੜਾ ਰਿਲਾਇਬਲ ਉਹਨਾਂ ਨੂੰ ਲੱਗਦਾ ਹੈ ਤੁਹਾਡੀ ਸਟੇਟਮੈਂਟ ਦੇਖ ਕੇ?
ਜੀ, ਬਿਲਡ ਅਪ ਕੀਤਾ ਹੈ। ਸਰ
ਕਿੰਨੇ ਕੁ ਪੈਸਿਆਂ ਦਾ ਹੁੰਦਾ ਜੀ ਇਸ ਤਰ੍ਹਾਂ ਤੁਹਾਡੇ ਨਜ਼ਰ ਆਉਂਦੇ ਉਹਨਾਂ ਨੂੰ ਚੰਗਾ ਲੱਗਦਾ?
ਰਮਨ ਜੀ, ਬਹੁਤ ਬਹੁਤ ਟਿਪੀਕਲ ਕੁਐਸਚਨ ਆ ਔਰ ਇਹਦਾ ਅੱਜ ਤੱਕ ਕਿਤੇ ਵੀ ਡਾਕੂਮੈਂਟਡ ਤੁਹਾਨੂੰ ਆਨਸਰ ਨਹੀਂ ਮਿਲੇਗਾ, ਨਹੀਂ ਮਿਲੇਗਾ।
ਕੋਈ ਸਵਾਲ ਨਹੀਂ ਹੈ,
ਬਟ ਇਹਦਾ ਇੱਕ ਫਾਰਮੂਲਾ ਹੈ ਜਿਹੜਾ ਅਸੀਂ ਓਵਰ ਦਾ ਇਅਰਸ ਅਸੀਂ ਡਿਵੈਲਪ ਕੀਤਾ ਆ।
ਲਰਨ ਕੀਤਾ ਹੈ
ਤੁਹਾਡੇ ਕੋਲ ਜਿੰਨੀ ਤੁਹਾਡੀ ਸਾਲਾਨਾ ਆਮਦਨ ਆ, ਤੁਸੀਂ ਸਮਝੋ ਲਗਭਗ ਉਨੇ ਪੈਸੇ ਅਗਰ ਤੁਸੀਂ ਸੇਵ ਕਰ ਲਏ, ਤੁਸੀਂ ਬਹੁਤ ਚੰਗੇ ਕੈਂਡੀਡੇਟ ਹੋ।
ਜੀ। ਹਾਂ, ਠੀਕ ਹੈ,
ਸੋ ਅਗਰ ਤੁਹਾਡੇ ਕੋਲ 5-6 ਲੱਖ ਰੁਪਏ ਤੁਸੀਂ ਇਨਕਮ ਟੈਕਸ ਤਾਰਦੇ ਹੋ, ਤੁਹਾਡੇ ਕੋਲ 5-6 ਲੱਖ ਰੁਪਏ ਖਾਤੇ 'ਚ ਪਿਆ ਹੈ, ਤੇ ਤੁਸੀਂ ਬਹੁਤ ਚੰਗੇ ਕੈਂਡੀਡੇਟ ਹੋ ਐਮਬੈਸੀ ਲਈ। ਸੋ ਤੁਸੀਂ ਇੱਕ ਸਾਲ ਦਾ ਪੈਸਾ ਸੇਵ ਕਰਕੇ ਰੱਖਿਆ, ਫਿਰ ਤੁਸੀਂ ਪੈਸਾ ਸਪੈਂਡ ਕਰਨ ਦੇ ਇਹ 'ਚ ਮਤਲਬ ਹੱਕਦਾਰ ਹੋ।
ਓਵਰ ਦਾ ਟਾਈਮ। ਪਰ ਇੱਕ ਅਹਿਮ ਇੱਕ ਮੁੱਦਾ ਹੈ ਕਿ ਜਿਹੜੇ ਪੈਸੇ ਨੇ ਹੋਰਨਾਂ ਡਾਕੂਮੈਂਟਸ ਨਾਲ ਜਿਹੜੀ ਬੈਂਕ ਸਟੇਟਮੈਂਟ ਹੈ ਉਹ ਕਿਤੇ ਕਨਕੌਕਟਡ ਜਾਂ ਇਮੀਡੀਏਟ ਕ੍ਰੀਏਟ ਕੀਤੀ ਹੋਈ ਨਾ ਲੱਗੇ।
ਜੀ ਨਹੀਂ ਸਰ, ਉਹ ਨਾ ਹੋਵੇ।
ਹਾਂ ਹਾਂ, ਲੰਬੇ, ਹਾਂ
ਉਹਦਾ ਇੱਕ ਬਹੁਤ ਸੌਖਾ ਤਰੀਕਾ ਹੈ ਸਰ ਅੱਜ ਕੱਲ੍ਹ, ਤੇ ਤੁਸੀਂ ਆਪਣੀ ਸਪੈਂਡਿੰਗ ਹਿਸਟਰੀ ਥੋੜੀ ਬਿਹਤਰ ਦਿਖਾ ਦਿਓ।
ਹਾਂ,
ਕਿਸੇ ਕਾਰਨ ਕਰਕੇ ਤੁਹਾਨੂੰ ਪੈਸੇ ਇਕੱਠੇ ਵੀ ਪਾਉਣੇ ਪਏ ਆ, ਤੁਸੀਂ ਉਹ 'ਚ ਟ੍ਰਾਂਜੈਕਸ਼ਨ ਜਿਹੜੀ ਹੈ ਹਿਸਟਰੀ ਉਹ ਜ਼ਿਆਦਾ ਬਿਲਡ ਅਪ ਕਰ ਲਓ, ਤਾਂ ਕਿ ਤੁਹਾਡੀਆਂ ਟ੍ਰਾਂਜੈਕਸ਼ਨ ਜ਼ਿਆਦਾ ਲੱਗਣ, ਤੁਹਾਡਾ ਇਹ ਲੱਗੇ ਕਿ you have habit of spending money.
ਅੱਛਾ, Long term ਜਾਂ ਮਿਡ ਟਰਮ ਸੇਵ ਜੇ ਨਹੀਂ ਵੀ ਹੋਏ ਤੇ ਤੁਹਾਡੀ ਐਕਸਪੈਂਸਿਵ ਸਟੇਟਮੈਂਟ ਹੈ, ਖਰਚੇ ਤੁਸੀਂ ਕਰਦੇ ਆ ਰਹੇ ਹੋ ਔਰ ਜੋ ਤੇ ਤੁਹਾਡੀ ਅਫੋਰਡੇਬਿਲਿਟੀ ਨਜ਼ਰ ਆ ਰਹੀ ਹੈ, ਉਹ ਵੀ ਦਿਖਾ ਕੇ ਉਹ ਤੁਸੀਂ ਉਹਨਾਂ ਨੂੰ ਵਿਸ਼ਵਾਸ ਦਵਾ ਸਕਦੇ ਹੋ ਕਿ ਭਾਈ ਮੈਂ ਇਸ ਕਾਬਿਲ ਹਾਂ ਕਿ ਵੀਜ਼ਾ ਦੇ ਦਿਓ।
ਹਾਂਜੀ, ਐਗਜ਼ੈਕਟਲੀ, ਹਾਂਜੀ ਬਿਲਕੁਲ। ਮੈਂ ਵਾਪਸ ਆਣਾ। ਸਰ, ਬੇਸਿਕਲੀ ਕੀ ਹੈ, ਵੀਜ਼ਾ ਆਫੀਸਰ ਦੇ ਪੁਆਇੰਟ ਆਫ View ਤੋਂ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ। ਵੀਜ਼ਾ ਆਫੀਸਰ ਦਾ ਕੰਮ ਇਹ ਹੁੰਦਾ, ਉਹਨਾਂ ਚੈੱਕ ਇਹ ਕਰਨਾ ਹੁੰਦਾ ਕਿ ਤੁਹਾਡੀ ਅਗਰ ਸਪੈਂਡ ਕਰਨ ਦੀ ਕਪੈਸਿਟੀ ਹੈਗੀ ਆ ਤਾਂ ਤੁਸੀਂ ਪੈਸਾ ਖਰਚ ਸਕਦੇ ਹੋ, ਤੁਸੀਂ ਤਾਂ ਉਸ ਮੁਲਕ ਜਾਣ ਦੇ ਐਲੀਜੀਬਲ ਹੋ। ਸੋ ਇਹ ਇੱਕ ਹੋਟਲ, ਐਕਸਪੈਂਸਿਵ ਹੋਟਲ 'ਚ ਐਂਟਰ ਕਰਨ ਵਾਂਗੂ ਆ, ਅਗਰ ਤੁਹਾਡੇ ਲੱਗਦਾ ਕਿ ਤੁਸੀਂ ਸਪੈਂਡ ਕਰ ਸਕਦੇ ਹੋ, ਤੁਹਾਨੂੰ ਅਲਾਉ ਕੀਤਾ ਜਾਂਦਾ, ਅਦਰਵਾਈਜ਼ ਤੁਹਾਨੂੰ ਗੇਟ ਤੇ ਖੜਾ ਦਰਬਾਨ ਰੋਕ ਲੈਂਦਾ ਹੈ। ਔਰ ਵੀਜ਼ਾ ਆਫੀਸਰ ਨੂੰ ਬਹੁਤ ਸਾਰੇ ਸਾਡੇ ਲੋਕ ਬਾਬੇ ਦੀ ਨਜ਼ਰ ਨਾਲ ਵੇਖਦੇ ਨੇ ਕਿ ਵੀਜ਼ਾ ਆਫੀਸਰ ਕੋਈ ਕਿਸੇ ਤੇ ਕਿਰਪਾ ਕਰੇਗਾ। ਵੀਜ਼ਾ ਆਫੀਸਰ ਇੱਕ ਸੈਲਰੀਡ EMPLOYEE ਆ, ਜਿਹਦਾ ਕੰਮ ਹੈ ਐਪਲੀਕੇਸ਼ਨਸ ਨੂੰ ਅਸੈਸ ਕਰਨਾ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਕੌਣ ਬੋਲਦੇ ਹੋ ਜੀ, ਕਿੱਥੋਂ ਬੋਲਦੇ ਹੋ ਔਰ ਕੀ ਸਵਾਲ ਹੈ?
ਸਰ, ਮੈਂ ਲੁਧਿਆਣੇ ਤੋਂ ਬੋਲ ਰਿਹਾ, ਸਾਹਿਲ।
ਜੀ ਸਾਹਿਲ।
ਮੈਂ ਨਾ ਤੁਹਾਡਾ ਪ੍ਰੋਗਰਾਮ ਵਗੈਰਾ ਦੇਖ ਰਿਹਾ ਸੀਗਾ ਤੇ ਮੈਂ ਆਪਣੇ ਪਾਪਾ ਦੇ ਲਈ ਪੁੱਛਣਾ ਸੀਗਾ, ਉਹਨਾਂ ਨੇ ਯੂਕੇ ਦਾ ਕਰਨਾ ਟੂਰਿਸਟ ਵੀਜ਼ਾ।
ਕੀ ਸਵਾਲ ਕੀ ਹੈ ਜੀ?
ਹਾਂਜੀ।
ਕੀ ਜ਼ਰੂਰੀਅਤ ਕੀ ਨੇ ਟੂਰਿਸਟ ਵੀਜ਼ਾ ਅਪਲਾਈ ਕਰਨ ਵਾਸਤੇ ਯੂਕੇ ਦਾ, ਇਹ ਸਵਾਲ ਹੈ ਤੁਹਾਡਾ?
ਹਾਂਜੀ ਸਰ, ਕੀ ਕੀ ਚੀਜ਼ਾਂ ਚਾਹੀਦੀਆਂ ਔਰ ਇੱਥੇ ਉਹਨਾਂ ਨੂੰ ਕੋਈ ਸਪਾਂਸਰ ਵਗੈਰਾ ਨਹੀਂ ਆ ਰਹੀ ਤੇ ਕੀ ਜਾ ਸਕਦੇ ਹੋ?
ਦੱਸੋ ਜੀ, ਤੁਸੀਂ ਕਿਸ ਤਰ੍ਹਾਂ ਆਪਣਾ ਪਹਿਲਾ ਕਦਮ ਕਿਵੇਂ ਪੁੱਟਣ ਦੀ ਹੈ?
ਬਿਲਕੁਲ ਜਾ ਸਕਦੇ ਨੇ। ਪੂਰੀ ਦੁਨੀਆ ਜਿੱਦਾਂ ਅਸੀਂ ਮੈਪ ਦੇ ਉੱਪਰ ਵੇਖਦੇ ਹਾਂ, ਇਹ ਸਾਂਝੀ ਹੈ, ਇਹ ਕਾਇਨਾਤ ਸਾਂਝੀ ਹੈ। ਤੁਸੀਂ ਪੂਰੀ ਦੁਨੀਆ 'ਚ ਕਿਤੇ ਵੀ ਸੈਰ ਸਪਾਟੇ ਲਈ ਜਾ ਸਕਦੇ ਹੋ। ਤੁਹਾਡੇ ਕੋਲ ਉਸ ਸੰਬੰਧੀ ਮੁਲਕ ਦੀ ਹਕੂਮਤ ਨੂੰ ਦੱਸਣ ਨੂੰ ਇਹ ਚਾਹੀਦਾ ਕਿ ਤੁਹਾਡੇ ਕੋਲ ਪੈਸੇ ਹੈਗੇ ਆ। ਅਗਰ ਤੁਹਾਡੇ ਜੇਬ 'ਚ ਪੈਸੇ ਹੈਗੇ ਆ, ਤੁਸੀਂ ਜਾ ਸਕਦੇ ਹੋ। ਅਗਰ ਤੁਹਾਡੇ ਫਾਦਰ ਦੇ ਅਕਾਊਂਟਸ ਵਿੱਚ ਪੈਸੇ ਹੈਗੇ, ਉਹ ਐਲੀਜੀਬਲ ਨੇ, ਉਹ ਜਾ ਸਕਦੇ ਨੇ।
ਸਰ, ਐਕਚੁਅਲੀ ਮੈਂ ਨਾ ਕਾਫੀ ਜਣਿਆਂ ਕੋਲ ਇੱਥੇ ਲੁਧਿਆਣੇ ਵਾਸਤੇ ਤੱਕ ਹੀ ਗਿਆ ਸੀ ਤੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਜੇ ਯੂਕੇ ਤੋਂ ਕੋਈ ਸਪਾਂਸਰ ਵਗੈਰਾ ਨਹੀਂ ਆ ਰਹੀ ਤੇ ਤੁਹਾਡਾ ਬਹੁਤ ਘੱਟ ਮਤਲਬ ਚਾਂਸਸ ਹੈ ਕਿ ਵੀਜ਼ਾ ਆਊਗਾ ਤੁਹਾਨੂੰ।
ਜੀ। ਨਹੀਂ, ਇਹ ਬਿਲਕੁਲ ਸਰਾਸਰ ਗਲਤ ਹੈ।
ਤੁਸੀਂ ਜਿਵੇਂ ਜੇ ਸਾਡਾ ਨੰਬਰ ਤੁਹਾਡੇ ਕੋਲ ਹੈ ਤਾਂ ਹੀ ਤੁਸੀਂ ਕਾਲ ਕੀਤੀ ਹੈ, ਔਰ ਤੁਸੀਂ ਚਾਹੋ ਤਾਂ ਆਪਣਾ ਇੱਥੇ ਸਾਡੇ ਰਾਇਲ ਟਰੈਵਲਸ ਦੇ ਆਫਿਸ ਆ ਸਕਦੇ ਹੋ। ਆਪਣਾ ਅਰਵਿੰਦਰਪਾਲ ਹੋਰੀ ਆਪ ਹੁੰਦੇ ਨੇ, ਇਹਨਾਂ ਦਾ ਸਟਾਫ ਹੁੰਦਾ ਹੈ, ਵਿਜ਼ਿਟ ਕਰੋ। ਔਰ ਜਿਸ ਤਰ੍ਹਾਂ ਆਪ ਨੇ ਆਖਿਆ ਕਿ ਅਜਿਹੀ ਕੋਈ ਜ਼ਰੂਰਤ ਨਹੀਂ ਹੈ ਕਿ ਸਪਾਂਸਰਸ਼ਿਪ ਮਿਲੇਗੀ ਤਾਂ ਹੀ ਵੀਜ਼ਾ ਮਿਲੇਗਾ, ਔਰ ਜੇ ਹੋਰ ਬਿਹਤਰ ਜਾਣਨਾ ਹੈ ਤੁਸੀਂ ਆਫਿਸ ਵਿਜ਼ਿਟ ਕਰ ਸਕਦੇ ਹੋ। ਠੀਕ ਹੈ ਜੀ।
ਸੋ ਸੈਰ ਸਪਾਟੇ ਲਈ ਤੁਸੀਂ ਪੂਰੀ ਦੁਨੀਆ 'ਚ ਕਿਤੇ ਵੀ ਜਾ ਸਕਦੇ ਹੋ, ਕਿਸੇ ਵੀ ਕੰਟਰੀ ਜਾ ਸਕਦੇ ਹੋ, ਸਾਰੇ ਮੁਲਕ ਵੀਜ਼ਾ ਦਿੰਦੇ ਨੇ।
ਓਕੇ, ਤੇ ਸਰ ਮਤਲਬ ਇਕੱਲੇ ਪਾਪਾ ਹੁਣੀ ਵਿਜ਼ਿਟ ਕਰ ਸਕਦੇ ਕਿ ਮਤਲਬ ਪੂਰੀ ਫੈਮਿਲੀ ਵੀ ਜਾ ਸਕਦੀ, ਜਿੱਦਾਂ ਮੰਮੀ ਨੇ ਵੀ ਨਾਲ ਜਾਣਾ ਹੋਵੇ ਤਾਂ ਛੋਟਾ ਭਰਾ ਹੈਗਾ?
ਜਾ ਸਕਦੇ ਨੇ, ਬਿਲਕੁਲ ਜਾ ਸਕਦੇ ਨੇ, ਇਕੱਠੇ ਜਾ ਸਕਦੇ ਹੋ, ਕੋਈ ਦਿੱਕਤ ਨਹੀਂ ਹੈ।
ਓਕੇ ਸਰ, ਸਰ ਮੈਂ ਕਿੱਥੇ ਤੁਹਾਨੂੰ ਮਤਲਬ ਆਪਾਂ ਕਿੱਥੇ ਮਿਲ ਸਕਦੇ ਹਾਂ ਜਾਂ ਫਿਰ ਮੈਂ ਕਿੱਦਾਂ ਕੰਟੈਕਟ ਕਰ ਸਕਦਾ?
ਤੁਸੀਂ ਜਲੰਧਰ ਆਫਿਸ ਦਰਸ਼ਨ ਦੇ ਸਕਦੇ ਹੋ, ਜਲੰਧਰ ਆਫਿਸ ਵਿਜ਼ਿਟ ਕਰ ਸਕਦੇ ਹੋ ਸਾਡੇ ਕੋਲ
ਜਲੰਧਰ ਆਫਿਸ ਵਿਜ਼ਿਟ ਕਰ ਸਕਦੇ ਹੋ ਜੀ। ਤੁਸੀਂ ਆਉਣ ਦੇ ਪਹਿਲਾਂ ਫੋਨ ਕਰ ਸਕਦੇ ਹੋ, ਕੋਈ ਲੋਕੇਸ਼ਨ ਪੁੱਛਣੀ ਹੈ, ਕੁਝ ਕਰਨਾ ਹੈ, ਤੁਹਾਨੂੰ ਇਸ ਨੰਬਰ ਤੋਂ ਸਾਰੀ ਜਾਣਕਾਰੀ ਮਿਲ ਜਾਏਗੀ।
ਜੀ।
ਠੀਕ ਹੈ ਸਰ, ਠੀਕ।
Thanks calling ਜੀ। ਔਰ ਪ੍ਰੋਗਰਾਮ ਵੀ ਮੁਕਾਉਣਾ ਹੈ ਜੀ, ਲੇਕਿਨ ਕਾਲ ਰਿਸੀਵ ਕਰਨ ਦਾ ਸਿਲਸਿਲਾ ਜੋ ਸਾਡੇ ਇੱਥੇ ਹੈ ਲਗਾਤਾਰ ਬਣਿਆ ਰਹਿੰਦਾ ਹੈ। ਜਿੰਨੀਆਂ ਕਾਲਸ ਅਸੀਂ ਇਸ ਪ੍ਰੋਗਰਾਮ ਦੇ ਦਾਇਰੇ ਵਿੱਚ, ਇਸ ਦੀ ਟਾਈਮਿੰਗ ਦੇ ਦਾਇਰੇ ਵਿੱਚ, 22-24 ਮਿੰਟ ਦਾ ਪ੍ਰੋਗਰਾਮ ਹੈ, ਸ਼ਾਮਲ ਕਰ ਲੈਂਦੇ ਹਾਂ। ਇੱਕ ਵਾਰੀ ਮੈਂ ਨੰਬਰ ਫਿਰ ਬੋਲ ਰਿਹਾ ਹਾਂ ਜੀ, 92168 92168, ਰਿਪੀਟ ਕਰ ਰਿਹਾ, 92168 92168, 92168 92168। ਔਰ ਇਸੇ ਤਰ੍ਹਾਂ ਹੀ ਮਿਲਦਾ ਰਹਿਣਾ ਹੈ। ਰਵਿੰਦਰਪਾਲ ਜੀ, ਸ਼ੁਕਰੀਆ ਆਪ ਜੀ ਦਾ।
ਬਹੁਤ ਸ਼ੁਕਰੀਆ sir, thank you so much.
Right ਜੀ।